ਉਹ ਦੋਨੇ ਹੀ ਅਮਰ ਨੇ, ਅਮਰ ਸਿੰਘ ਚਮਕੀਲਾ ਔਰ ਅਮਰਜੋਤ। ਤੀਸਰਾ ਉਹਨਾਂ ਦੇ ਨਾਲ ਜਿਹੜੀ ਸ਼ਖਸੀਅਤ ਬਾਰੇ ਗੱਲ ਕਰ ਰਹੇ ਹਾਂ, ਸਰ ਸਵਰਨ ਸਿੰਘ ਸੀਵੀਆ ਜੀ, ਗੀਤਕਾਰ ਤਾਂ ਸੀਗੇ ਸੀਗੇ। ਜਿਸ ਤਰ੍ਹਾਂ ਬਾਬਾ ਤੇਰਾ ਨਨਕਾਣਾ ਦੀ ਉਦਾਹਰਨ ਮੈਂ ਦਊਂਗਾ ਵੀ ਮੈਨੂੰ ਉਸ ਜੋੜੀ ਲਈ ਕੰਮ ਕਰਨ ਦਾ ਮੌਕਾ ਮਿਲਿਆ। ਜਦੋਂ ਦੀ ਫਿਲਮ ਆਈ ਹੈ, ਕੋਈ ਐਸੀ ਕੰਟਰੀ ਨਹੀਂ ਹੋਣੀ ਜਿੱਥੋਂ ਮੈਨੂੰ ਨਹੀਂ ਫੋਨ ਆਇਆ ਵੀ ਜਿੰਨੀ ਕੁ ਖੋਜ ਮੈਂ ਕੀਤੀ ਸੀ ਉਹਦੇ ਲਈ ਵਿੱਚ ਉਹਨਾਂ ਦਾ ਕੰਮ ਜਿਹੜਾ ਸੀਗਾ, ਕੰਮ ਫਿਲਮ ਦਾ ਸੌਖਾ ਹੋ ਗਿਆ। ਇਹ ਇਮਤਿਆਜ਼ ਸਰ ਦਾ ਕਮੈਂਟ ਸੀਗਾ ਮੇਰੇ ਲਈ ਬਹੁਤ ਵੱਡਾ ਵੀ ਤੁਸੀਂ ਸਾਡਾ ਕੰਮ ਸੌਖਾ ਕਰਤਾ, ਕਿਉਂਕਿ ਮੈਨੂੰ ਯਾਦ ਹੈ ਵੀ ਜਿਸ ਦਿਨ ਉਹਨਾਂ ਨੇ ਫਿਲਮ ਦੀ ਸ਼ੁਰੂਆਤ ਕੀਤੀ ਸੀ, ਉਹਨਾਂ ਦਾ ਕਾਫੀ ਲੰਬੀ ਲਿਸਟ ਸੀ। ਮੈਨੂੰ ਕਹਿੰਦੇ ਅਸੀਂ YouTube 'ਤੇ ਮਤਲਬ ਸਰਚ ਕੀਤਾ ਵੀ ਤੁਸੀਂ ਕਾਫੀ ਕੰਮ ਕੀਤਾ ਉਹਨਾਂ ਲਈ, ਵੀ ਸਾਡੀ ਥੋੜ੍ਹੀ ਜਿਹੀ ਮਦਦ ਕਰੋ। ਮੈਂ ਕਿਹਾ ਜੀ ਦੱਸੋ। ਮੈਨੂੰ ਖੁਸ਼ੀ ਹੋਈ ਵੀ ਅੱਜ ਉਸ ਇਨਸਾਨ 'ਤੇ ਫਿਲਮ ਬਣਨ ਜਾ ਰਹੀ ਹੈ ਜਿਹਨੂੰ ਕਿ ਅਸੀਂ ਬਹੁਤ ਦਿਲੋਂ ਚਾਹੁੰਦੇ ਹਾਂ। ਮੈਂ ਸਭ ਨੂੰ ਨਿੱਜੀ ਤੌਰ 'ਤੇ ਜਾਣਦਾ ਸੀ ਕਿਉਂਕਿ ਮੈਂ ਕੰਮ ਕਰ ਚੁੱਕਿਆ ਸੀ। ਔਰ ਅਮਰ ਸਿੰਘ ਚਮਕੀਲਾ ਜੀ ਦਾ ਸਭ ਤੋਂ ਜ਼ਿਆਦਾ ਮੈਟਰ ਜੇ ਕਹਾਂਗੇ ਉਹਨਾਂ ਦੀ ਨਿੱਜੀ ਜ਼ਿੰਦਗੀ ਬਾਰੇ ਜੇ ਕਿਸੇ ਚੈਨਲ 'ਤੇ ਹੈਗਾ ਤਾਂ ਦਾਸ ਨੂੰ ਮਤਲਬ ਇਹ ਮੌਕਾ ਮਿਲਿਆ।
ਹਰ ਕਿਰਦਾਰ ਦਾ ਹਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਨਾ ਬਹੁਤ ਅਹਿਮ ਮਾਇਨਾ ਹੁੰਦਾ ਹੈ। ਇਸ ਦਾ ਐਕਚੁਅਲ ਦਾ ਪਤਾ ਉਦੋਂ ਲੱਗਾ ਹੈ ਜਦੋਂ ਚਮਕੀਲਾ ਫਿਲਮ ਆਈ ਹੈ, ਕਿਉਂਕਿ ਅਸੀਂ ਸਾਰੇ ਉਹਨਾਂ ਦੇ ਨਾਮ ਤੋਂ ਜਾਣੂ ਤੇ ਸੀਗੇ, ਪਰ ਕਿੰਨੀਆਂ ਗੱਲਾਂ ਦਾ ਪਤਾ ਨਹੀਂ ਸੀ, ਔਰ ਗੱਲਾਂ ਛੱਡੋ, ਕਿੰਨੇ ਕਿਰਦਾਰਾਂ ਦਾ ਸਾਨੂੰ ਪਤਾ ਨਹੀਂ ਸੀ। ਸੋ ਉਹਨਾਂ ਵਿੱਚੋਂ ਇੱਕ ਕਿਰਦਾਰ ਸੀ ਸਵਰਨ ਸਿੰਘ ਸੀਵੀਆ ਜੀ ਦਾ, ਹੈ ਨਾ। ਅੱਜ ਉਹਨਾਂ ਦੇ ਘਰੇ ਅਸੀਂ ਆਏ ਹੋਏ ਹਾਂ ਔਰ ਉਸੇ ਮੁਤਾਬਿਕ ਸਾਨੂੰ ਸਬਬ ਮਿਲਿਆ ਕਿ ਅਸੀਂ ਉਹਨਾਂ ਦੇ ਪਰਿਵਾਰ ਨਾਲ ਵੀ ਇਕੱਠੇ ਹੋਏ ਹੋਏ ਹਾਂ। ਗੁਰਮੇਲ ਮੈਮ ਸਾਡੇ ਨਾਲ ਨੇ, ਬਲਤੇਜ ਭਾਜੀ ਸਾਡੇ ਨਾਲ ਨੇ, ਬਲਤੇਜ ਸਰਾਂ ਜੀ, ਜੈਮਨ ਵੀਰਾ ਸਾਡੇ ਨਾਲ ਨੇ ਔਰ ਮੈਮ ਰੀਆ ਮੈਮ ਸਾਡੇ ਨਾਲ ਨੇ। ਸੋ ਪਹਿਲੇ ਤਾਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਹੈ ਨਾ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਤੁਹਾਡੇ ਨਾਲ ਗੱਲ ਕਰਨੀ ਚਾਹਾਂਗੇ, ਤੁਸੀਂ ਅੱਜ ਇਹਨਾਂ ਦੇ ਘਰੇ ਆਏ ਹੋ, ਉਹਨਾਂ ਬਾਰੇ ਗੱਲ ਤਾਂ ਕਰਨੀ ਹੀ ਹੈ, ਲੇਕਿਨ ਇਹਨਾਂ ਜਜ਼ਬਾਤਾਂ ਦੇ ਨਾਲ ਨਾਲ ਚਮਕੀਲਾ ਜੀ ਬਾਰੇ ਵੀ ਜ਼ਰੂਰ ਜਜ਼ਬਾਤ ਸਾਂਝੇ ਕਰਕੇ ਜਾਈਏ।
ਜੀ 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 ਬਿਲਕੁਲ। ਸਭ ਤੋਂ ਪਹਿਲਾਂ ਜੀ ਸਪੋਕਸਮੈਨ TV ਦੇ ਜਿੰਨੇ ਵੀ ਤੁਸੀਂ ਟੀਮ ਹੋ, ਤੁਹਾਡੇ ਸਭ ਦਾ ਧੰਨਵਾਦ ਵੀ ਤੁਸੀਂ ਸਾਨੂੰ ਇਸ ਕਾਬਲ ਸਮਝਿਆ। ਦੂਜੀ ਗੱਲ ਇਹ ਹੈ ਵੀ ਅੱਜ ਜਿਸ ਸ਼ਖਸੀਅਤ ਦੇ ਬਾਰੇ ਗੱਲ ਹੋ ਰਹੀ ਹੈ, ਉਹ ਦੋਨੇ ਹੀ ਅਮਰ ਨੇ, ਅਮਰ ਸਿੰਘ ਚਮਕੀਲਾ ਔਰ ਅਮਰਜੋਤ। ਤੀਸਰਾ ਉਹਨਾਂ ਦੇ ਨਾਲ ਜਿਹੜੀ ਸ਼ਖਸੀਅਤ ਬਾਰੇ ਗੱਲ ਕਰ ਰਹੇ ਹਾਂ, ਸਰ ਸਵਰਨ ਸਿੰਘ ਸੀਵੀਆ ਜੀ, ਜਿਨ੍ਹਾਂ ਨੇ ਕਿ ਮਤਲਬ ਉਹਨਾਂ ਦੇ ਨਾਲ ਇੱਕ ਭਾਈਆਂ ਵਾਂਗੂ ਨੇੜਤਾ ਨਿਭਾਈ। ਗੀਤਕਾਰ ਤਾਂ ਸੀਗੇ ਸੀਗੇ, ਉਹਨਾਂ ਦੀ ਮਿਲਣੀ ਕੁਦਰਤ ਬੰਨੀ ਹੋਈ। ਜਿਸ ਤਰ੍ਹਾਂ ਇਹਨਾਂ ਦੇ ਮੰਮੀ ਡੈਡੀ ਦੀ ਮਤਲਬ ਅਮਰ ਸਿੰਘ ਚਮਕੀਲਾ, ਅਮਰਜੋਤ ਦੀ ਮਿਲਣੀ ਕੁਦਰਤ ਬੰਨੀ, ਅਮਰ ਨਾਮ ਸੀ ਦੋਨਾਂ ਦੇ, ਉਸੇ ਤਰ੍ਹਾਂ ਸਵਰਨ ਸੀਵੀਆ ਜੀ ਦੇ ਗੀਤ ਹੀ ਕੁਛ ਇਸ ਤਰ੍ਹਾਂ ਦੇ ਹੋਏ ਜਿਹੜੇ ਕਿ ਉਹਨਾਂ ਦੇ ਨਾਲ ਨਾਲ ਅਮਰ ਹੋ ਗਏ। ਜਿਸ ਤਰ੍ਹਾਂ ਬਾਬਾ ਤੇਰਾ ਨਨਕਾਣਾ ਦੀ ਉਦਾਹਰਨ ਮੈਂ ਦਊਂਗਾ, ਮਤਲਬ ਕੋਈ ਗੁਰੂ ਘਰ ਐਸਾ ਨਹੀਂ ਹੋਣਾ ਜਿੱਥੇ ਗੀਤ ਨਹੀਂ ਵੱਜਿਆ ਔਰ ਨਹੀਂ ਵੱਜ ਰਿਹਾ। ਔਰ ਸਭ ਤੋਂ ਵੱਡੀ ਗੱਲ ਵੀ ਮੈਂ ਇਹ ਕਹੂੰਗਾ ਵੀ ਮੈਂ ਇੱਕ ਆਪਦੇ ਆਪ ਨੂੰ ਭਾਗਾਂ ਵਾਲਾ ਮੰਨਦਾ ਕਰੋੜਾਂ ਦੁਨੀਆ ਦੇ ਵਿੱਚ ਵੀ ਮੈਨੂੰ ਉਸ ਜੋੜੀ ਲਈ ਕੰਮ ਕਰਨ ਦਾ ਮੌਕਾ ਮਿਲਿਆ ਜਿਹਨੂੰ ਕਿ ਸਾਰੀ ਦੁਨੀਆ ਪੂਜਦੀ ਹੈ, ਮਤਲਬ ਬਹੁਤ ਜ਼ਿਆਦਾ ਵੱਡਾ ਸਰੋਤਾ ਗਾਣਾ ਹੈ। ਜਦੋਂ ਦੀ ਫਿਲਮ ਆਈ ਹੈ, ਕੋਈ ਐਸੀ ਕੰਟਰੀ ਨਹੀਂ ਹੋਣੀ ਜਿੱਥੋਂ ਮੈਨੂੰ ਨਹੀਂ ਫੋਨ ਆਇਆ, ਕਿਉਂਕਿ ਇਸ ਅਮਰ ਜੋੜੀ ਦੇ ਉੱਪਰ ਮੈਂ ਰਿਸਰਚ ਜਿੰਨੀ ਕੁ ਕੀਤੀ ਸੀ, ਉਹਦਾ ਮਾਣ ਮੈਨੂੰ ਇਹ ਮਿਲਿਆ ਵੀ ਇਸ ਪਰਿਵਾਰ ਬੰਨੀਓ ਮੈਨੂੰ ਬਣਦਾ ਮਾਣ ਸਤਿਕਾਰ ਉਸ ਵੇਲੇ ਤੋਂ ਦਿੱਤਾ ਜਾ ਰਿਹਾ ਔਰ ਇਮਤਿਆਜ਼ ਸਰ ਬੰਨੀਓ, ਪੂਰੀ ਟੀਮ ਬੰਨੀਓ ਵੀ ਉਹਨਾਂ ਦਾ ਵੀ ਮੇਰਾ ਜਿਹੜਾ ਹੈਗਾ ਮਾਣ ਸਤਿਕਾਰ ਦਿੱਤਾ ਗਿਆ ਔਰ ਮੈਂ ਉਸ ਪ੍ਰੀਮੀਅਰ ਦੇ ਉੱਤੇ ਮੁੰਬਈ ਜਿਹੜਾ ਸੀਗਾ ਨਾਲ ਜਾ ਸਕਿਆ। ਕਾਰਨ ਕੀ ਸੀ ਵੀ ਜਿੰਨੀ ਕੁ ਖੋਜ ਮੈਂ ਕੀਤੀ ਸੀ, ਉਹਦੇ ਲਈ ਵਿੱਚ ਉਹਨਾਂ ਦਾ ਕੰਮ ਜਿਹੜਾ ਸੀਗਾ, ਕੰਮ ਫਿਲਮ ਦਾ ਸੌਖਾ ਹੋ ਗਿਆ। ਇਹ ਇਮਤਿਆਜ਼ ਸਰ ਦਾ ਕਮੈਂਟ ਸੀਗਾ ਮੇਰੇ ਲਈ ਬਹੁਤ ਵੱਡਾ ਵੀ ਤੁਸੀਂ ਸਾਡਾ ਕੰਮ ਸੌਖਾ ਕਰਤਾ, ਕਿਉਂਕਿ ਮੈਨੂੰ ਯਾਦ ਹੈ ਵੀ ਜਿਸ ਦਿਨ ਉਹਨਾਂ ਨੇ ਫਿਲਮ ਦੀ ਸ਼ੁਰੂਆਤ ਕੀਤੀ ਸੀ ਤਾਂ ਮੇਰੇ ਘਰ, ਮੇਰਾ ਪਿੰਡ ਪੱਖੋਵਾਲਾ, ਜਿੱਥੇ ਚਮਕੀਲਾ ਜੀ ਵੀ ਆਏ ਹੋਏ ਸੀਗੇ, ਨੰਗਲਾ ਪਿੰਡ ਦੇ ਨਾਲ ਹੀ, ਅਤੇ ਉਹ ਆਏ ਸੀ, ਇਮਤਿਆਜ਼ ਅਲੀ ਸਰ ਦੀ ਪੂਰੀ ਟੀਮ ਆਈ ਸੀਗੀ, ਮੈਡਮ ਜੱਸੀ, ਪੁਨੀਤ ਸਰ ਸਾਰੇ ਆਏ ਸੀਗੇ। ਉਹਨਾਂ ਦਾ ਕਾਫੀ ਲੰਬੀ ਲਿਸਟ ਸੀ। ਮੈਨੂੰ ਕਹਿੰਦੇ ਅਸੀਂ YouTube 'ਤੇ ਮਤਲਬ ਸਰਚ ਕੀਤਾ ਵੀ ਤੁਸੀਂ ਕਾਫੀ ਕੰਮ ਕੀਤਾ ਉਹਨਾਂ ਲਈ, ਵੀ ਸਾਡੀ ਥੋੜ੍ਹੀ ਜਿਹੀ ਮਦਦ ਕਰੋ। ਮੈਂ ਕਿਹਾ ਜੀ ਦੱਸੋ। ਮੈਨੂੰ ਖੁਸ਼ੀ ਹੋਈ ਵੀ ਅੱਜ ਉਸ ਇਨਸਾਨ 'ਤੇ ਫਿਲਮ ਬਣਨ ਜਾ ਰਹੀ ਹੈ ਜਿਹਨੂੰ ਕਿ ਅਸੀਂ ਬਹੁਤ ਦਿਲੋਂ ਚਾਹੁੰਦੇ ਹਾਂ। ਸੋ ਉਹਨਾਂ ਨੇ ਮੈਨੂੰ ਲਾਲ ਚੰਦ ਦਾ ਹੋਰ ਕਾਫੀ ਨਾਮ ਦਿੱਤੇ। ਮੈਂ ਸਭ ਨੂੰ ਨਿੱਜੀ ਤੌਰ 'ਤੇ ਜਾਣਦਾ ਸੀ ਕਿਉਂਕਿ ਮੈਂ ਕੰਮ ਕਰ ਚੁੱਕਿਆ ਸੀ ਔਰ ਮੈਂ ਉਹਨਾਂ ਨੂੰ ਅੱਗੇ ਕਰਕੇ ਜਿਵੇਂ ਜਿਵੇਂ ਉਹਨਾਂ ਨੂੰ ਲੋੜ ਪੈਂਦੀ ਗਈ, ਮੈਂ ਉਹਨਾਂ ਨੂੰ ਲਿਆਂਦਾ ਰਿਹਾ ਔਰ ਉਸ ਜਗ੍ਹਾ 'ਤੇ ਵੀ ਲੈ ਕੇ ਗਿਆ ਜਿੱਥੇ ਚਮਕੀਲਾ ਜੀ ਜ਼ਮੀਨ ਖਰੀਦੀ ਗਈ ਸੀ, ਕਿਉਂਕਿ ਇਹ ਸਭ ਜਗ੍ਹਾ 'ਤੇ ਮੈਂ ਪਹਿਲਾਂ ਇੰਟਰਵਿਊ ਵਗੈਰਾ ਕਰ ਚੁੱਕਿਆ ਸੀ। ਜਿਹੜੀ ਸ਼ਖਸੀਅਤ ਦੇ ਘਰੇ ਅੱਜ ਆਪਾਂ ਆਏ ਹਾਂ, ਸਵਰਨ ਸਿਵੀਆ ਜੀ, ਇਹ ਵੀ ਮੇਰੀ ਇੰਟਰਵਿਊ ਨੂੰ ਦੇਖ ਕੇ ਉਹਨਾਂ ਦੀ ਸ਼ਖਸੀਅਤ ਮਤਲਬ ਇਹ ਮੈਥੋਂ ਇੰਨਾ ਕੁ ਪ੍ਰਭਾਵਿਤ ਹੋਏ ਵੀ ਇਹਨਾਂ ਨਾਲ ਵੀ ਇੱਕ ਭਰਾਵਾਂ ਵਾਲਾ ਨਾਤਾ ਬਣ ਗਿਆ ਸੀ। ਔਰ ਮੈਨੂੰ ਮਾਣ ਹੈ ਵੀ ਇਹਦੇ ਲਈ ਮੈਂ ਮਤਲਬ ਉਸ ਜੋੜੀ ਦਾ ਆਸ਼ੀਰਵਾਦ ਹੀ ਮੰਨਦਾ ਵੀ ਨਹੀਂ ਤਾਂ ਲੋਕ ਹੋਰ ਬਹੁਤ ਵੱਸਦੇ ਸੀ। ਮੈਂ ਮਤਲਬ ਸਾਰੀ ਉਮਰ ਇਸ ਪੂਰੇ ਚਮਕੀਲਾ ਪਰਿਵਾਰ ਦਾ, ਜੈਮਨ ਜੀ ਦਾ, ਮਤਲਬ ਭੈਣ ਗੁਰਮੇਲ ਕੌਰ ਦਾ, Rhea Sandhu ਜੀ, ਸਾਰਾ ਪਰਿਵਾਰ ਦਾ ਚਮਕੀਲਾ ਜੀ ਦਾ ਦੇਣਦਾਰ ਰਹੂੰਗਾ ਵੀ ਮੈਨੂੰ ਅੱਜ ਜੇ ਕੋਈ ਜਾਣਦਾ ਦੁਨੀਆ ਦੇ ਵਿੱਚ, ਜਿਵੇਂ ਕਹਿੰਦੇ ਲੱਕੜੀ ਦੇ ਨਾਲ ਲੋਹਾ ਤਰ ਜਾਂਦਾ, ਤਾਂ ਜੇ ਕੋਈ ਬਲਤੇਜ ਸਰਾਂ ਨੂੰ ਜਾਣਦਾ ਤਾਂ ਅਮਰ ਸਿੰਘ ਚਮਕੀਲਾ ਜੀ ਕਰਕੇ ਜਾਣਦੇ ਆ। ਮੇਰੇ ਲਈ ਸਭ ਤੋਂ ਵੱਡਾ ਇਹ ਕੰਪਲੀਮੈਂਟ, ਸਭ ਤੋਂ ਵੱਡਾ ਇਹ ਇੱਕ ਤਰ੍ਹਾਂ ਦਾ ਮਤਲਬ ਕਮੈਂਟ ਹੈ ਵੀ ਜਿੱਥੇ ਮੈਂ ਜਾਂਦਾ ਤਾਂ ਅਗਲਾ ਕਹਿੰਦਾ ਬਲਤੇਜ ਤੂੰ ਆਈ ਹੈ ਜਿਹਨੇ ਅਮਰ ਸਿੰਘ ਚਮਕੀਲਾ ਇੰਟਰਵਿਊ ਕੀਤਾ, ਤਾਂ ਮਨ ਬੜਾ ਖੁਸ਼ ਹੁੰਦਾ। ਔਰ ਸਭ ਤੋਂ ਵੱਡੀ ਗੱਲ ਇਹ ਵੀ ਉਹ ਪਲ ਕਦੇ ਨਹੀਂ ਭੁੱਲਣੇ ਜੋ ਮੁੰਬਈ ਦੇ ਵਿੱਚ ਸਾਨੂੰ ਜੋ ਇੱਜ਼ਤ ਮਾਨ ਮਿਲਿਆ, ਮੈਨੂੰ ਮਿਲਿਆ ਖਾਸ ਕਰਕੇ, ਇਹ ਪਰਿਵਾਰ ਦਾ ਹੱਕਦਾਰ ਸੀਗਾ, ਮੈਨੂੰ ਨਾਲ ਮਿਲਿਆ ਕਦੇ ਕਰਕੇ ਅਮਰ ਸਿੰਘ ਚਮਕੀਲਾ ਜੀ ਉੱਪਰ ਮੈਂ ਮਤਲਬ ਇੱਕ ਕਣਕਾ ਭਰ ਵੀ ਕੰਮ ਕੀਤਾ ਤਾਂ ਮੈਨੂੰ ਉਹਦਾ ਬਹੁਤ ਵੱਡਾ ਮਾਣ ਸਤਿਕਾਰ ਮਿਲਿਆ। ਔਰ ਮੇਰੇ ਵੱਲੋਂ ਪੂਰਾ ਸਿਵੀਆ ਪਰਿਵਾਰ ਦਾ, ਕਿਉਂਕਿ ਹਰੇਕ ਦੁੱਖ ਸੁੱਖ ਦੇ ਵਿੱਚ ਮੈਨੂੰ ਇਹ ਬੁਲਾਉਂਦੇ ਨੇ, ਔਰ ਮੈਂ ਸਾਰੀ ਉਮਰ ਜਿਹੜਾ ਹੈਗਾ ਸਿਵੀਆ ਪਰਿਵਾਰ ਦਾ ਔਰ ਅਮਰ ਸਿੰਘ ਚਮਕੀਲਾ ਪਰਿਵਾਰ ਦਾ ਮਤਲਬ ਦੇਣਦਾਰ ਰਹੂੰਗਾ ਵੀ ਇਹਨਾਂ ਨੇ ਮੈਨੂੰ ਇੱਕ ਆਪਦੇ ਪਰਿਵਾਰਕ ਮੈਂਬਰ ਵਾਂਗੂ ਸਮਝਿਆ ਹੋਇਆ। ਤੁਹਾਡਾ ਅੱਜ ਮੈਨੂੰ ਇਸ ਗੱਲ ਕਰਨ ਦੇ ਲਈ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਭਾਜੀ, ਤੁਹਾਡਾ ਵੀ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਵੀ ਇੱਕ ਗੱਲ ਦੱਸੀ। ਹੁਣ ਤੁਹਾਨੂੰ ਮੈਂ ਫੇਰ ਕਦੀ ਮੁਲਾਕਾਤ ਕਰਕੇ ਮੈਂ ਵੀ ਗੱਲਾਂ ਕਢਾਉਂਗੀ।
ਇਹ ਵੀ ਤੁਹਾਡੀ ਸਪੈਸ਼ਲ।
ਹੁਣ ਮੈਨੂੰ ਤੁਹਾਨੂੰ ਪਤਾ ਲੱਗ ਗਿਆ, ਹੁਣ ਮੈਨੂੰ ਇੱਕ ਹੋਰ ਆਈ ਮੀਨ ਜ਼ਰੀਆ ਲੱਭ ਗਿਆ ਉਹਨਾਂ ਬਾਰੇ ਗੱਲਬਾਤ ਕਰਨ ਦਾ, ਕਿਉਂਕਿ ਮੇਰੀ ਵੀ ਪੂਰੀ ਕੋਸ਼ਿਸ਼ ਹੈ ਕਿ ਜਿੰਨੀਆਂ ਗੱਲਾਂ ਬਾਤਾਂ ਜਿੱਥੋਂ ਨਿਕਲਣ ਸਕਣ, ਮੈਂ
ਹਾਂ, ਬਿਲਕੁਲ।
ਜੀ।
ਜ਼ਰੂਰ ਦਰਸ਼ਕਾਂ ਤੱਕ ਪਹੁੰਚਾਵਾਂ।
ਔਰ ਉਹ ਜਿਹੜੇ ਮਤਲਬ ਇਹ ਗੱਲ ਕਰ ਰਹੇ ਸੀਗੇ ਵਿਚੋਲੇ, ਦੇਖੋ, ਇਹ ਵੀ ਇੱਕ ਉਹਨਾਂ ਦਾ ਆਸ਼ੀਰਵਾਦ, ਨਹੀਂ ਤਾਂ ਹੋਰ ਬਥੇਰੇ ਸੀ।
ਵਿਚੋਲੇ ਵਾਲੀ। ਜੀ। ਭਾਜੀ, ਤੁਸੀਂ ਵੀ ਖੁਸ਼ਕਿਸਮਤ ਹੋ, ਇਹ ਵੀ ਖੁਸ਼ਕਿਸਮਤ ਹੈ ਬਾਈ ਹੋਰੀ ਵੀ, ਉਹਨਾਂ ਦੀ ਜ਼ਿੰਮੇਵਾਰੀ ਤੁਸੀਂ ਨਿਭਾਈ ਆ ਤੁਹਾਡੇ ਹਾਂ।
ਨਹੀਂ ਨਿਭਾਈ ਆ। ਔਰ ਦੇਖੋ, ਜਿਵੇਂ ਇੱਕ ਭੈਣ ਭਾਈਆਂ ਵਾਲਾ ਪਿਆਰ ਹੁੰਦਾ ਨਾ, ਮਤਲਬ ਇਸ ਤਰ੍ਹਾਂ ਜਦੋਂ ਵੀ ਘਰੇ ਜਾਂਦੇ ਆ, ਮਤਲਬ ਐਂ ਲੱਗਦਾ ਵੀ ਦੇਖੋ ਕੋਈ ਚੰਗਾ ਕਰਮ ਕੀਤਾ ਸੀ ਵੀ ਅੱਜ ਅਸੀਂ ਉਹ ਰੱਬ ਰੂਪ ਦੇ ਘਰੇ ਬੈਠੇ ਹਾਂ, ਜਿਹਨੂੰ ਲੋਕ ਮਿਲਣ ਲਈ ਤਰਸਦੇ ਨੇ।
ਜੀ। ਜੀ। ਬਿਲਕੁਲ।
ਪਰ ਅਸੀਂ ਇੱਕ ਪਰਿਵਾਰਕ ਮੈਂਬਰ ਨੂੰ ਜਾ ਕੇ ਬੈਠ ਜਾਈਦਾ, ਕਦੇ ਕੋਈ ਕੁਛ ਨਹੀਂ ਵੀ ਐਂ ਵੀ ਉਹ ਬਾਹਰੋਂ ਆਇਆ, ਨੋ, ਕੋਈ ਫਾਰਮੈਲਿਟੀ ਨਹੀਂ।
ਜੀ।
ਔਰ ਵਿਆਹ ਸ਼ਾਦੀਆਂ 'ਤੇ, ਦੁੱਖ ਸੁੱਖ 'ਤੇ ਸਭ ਦੇ ਇੱਕ ਦੂਜੇ ਦੇ ਇਕੱਠੇ ਹੁੰਦੇ ਹਾਂ। ਔਰ ਕੁਛ ਮਤਲਬ ਲੱਤਾਂ ਖਿੱਚਣ ਵਾਲੇ ਹੁੰਦੇ ਨੇ, ਤੁਹਾਡੇ ਫੀਲਡ ਦੇ ਵਿੱਚ ਵੀ ਹਰ ਤਰ੍ਹਾਂ ਹੁੰਦੇ ਨੇ, ਇਹਨਾਂ ਨੂੰ ਵੀ ਨੇ ਜਿਹੜੇ ਕਿ ਚਾਹੁੰਦੇ ਨਹੀਂ ਵੀ ਇਹ ਪਰਿਵਾਰ ਇਕੱਠਾ ਰਹੇ। ਪਰ ਸਾਡੀ ਦਿਲੋਂ ਦੁਆ ਹੈ ਵੀ ਮਤਲਬ ਜੇ ਜਿਹੜੇ ਸੱਚੇ ਸ਼ਰਧਾਲੂ ਨੇ, ਉਹ ਨਹੀਂ ਚਾਹੁਣਗੇ ਵੀ ਇਹ ਕਦੇ ਵੀ ਦੂਰ ਹੋਣ, ਇਹ ਪਰਿਵਾਰ ਰਲ ਕੇ ਰਹੇ ਔਰ ਆਉਣ ਵਾਲਾ ਸਮਾਂ ਇਹਨਾਂ ਦਾ ਚੰਗਾ ਹੀ ਹੋਵੇ।
ਬਿਲਕੁਲ।
ਸਾਡੀ ਜਾਣੀ ਦਿਲੋਂ ਦੁਆ ਹੈ ਜੀ।
ਜੀ ਬਿਲਕੁਲ, ਇਸੇ ਦੁਆ ਦੇ ਨਾਲ ਮੈਂ ਵੀ ਇਹ ਗੱਲਬਾਤ ਖਤਮ ਕਰਾਂਗੀ। ਪਹਿਲਾਂ ਤਾਂ ਧੰਨਵਾਦ ਕਰਾਂਗੀ ਔਰ ਇਹ ਕਹਾਂਗੀ ਕਿ ਹਾਂ ਬਿਲਕੁਲ, ਪਰਿਵਾਰ ਹਮੇਸ਼ਾ ਇਕੱਠੇ ਰਹਿਣੇ ਚਾਹੀਦੇ ਹੈ, ਹੈ ਨਾ?
ਧੰਨਵਾਦ ਜੀ।
ਇਸ ਲਈ ਆਪਣੇ ਦੁਆਵਾਂ ਦੇ ਵਿੱਚ ਹਮੇਸ਼ਾ ਇਹਨਾਂ ਨੂੰ ਰੱਖਿਓ ਔਰ ਬਾਕੀ ਫਿਲਹਾਲ ਦੇ ਲਈ ਇਹਨਾਂ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।